ਪਟੰਡਾ ਦੀ ਸੀਮਾ ਨਾਮ ਦੀ ਇੱਕ ਲੜਕੀ ਨੇ ਐਲ ਐਲ ਐਮ ਦੀ ਪੜ੍ਹਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੋਏ ਇੰਟਰਸਟ ਸਟੈਸ ਦੇ ਵਿੱਚ ਪੰਜਵਾਂ ਸਥਾਨ ਹਾਸਲ ਕਰਕੇ ਆਪਣੇ ਹੀ ਨਹੀਂ ਆਪਣੇ ਮਾਪਿਆਂ ਦਾ ਨਾਮ ਵੀ ਰੋਸ਼ਨ ਕੀਤਾ ਹੈ ਜਾਣਕਾਰ ਦੇ ਮਤਾਬੀ ਪਹਿਲੀ ਤੋਂ ਲੈ ਕੇ ਐਲ ਐਲ ਵੀ ਤੱਕ ਹਰੇਕ ਜਮਾਤ ਦੇ ਵਿੱਚ ਉਸ ਨੇ ਪਹਿਲਾ ਸਥਾਨ ਅਸਿਲ ਕੀਤਾ ਹੈ ਪਟੰਡਾ ਦੇ ਨੇਲੇ ਪਿੰਡ ਘੁੰਮਣ ਕਲਾ ਦੀ ਰਹਿਣ ਵਾਲੀ ਲੜਕੀ ਸੀਮਾ ਗਰਗ ਨੇ ਐਲ ਐਲ ਵੀ ਤੋਂ ਬਾਅਦ ਐਲ ਐਲ ਐਮ ਦੀ ਪੜ੍ਹਾਈ ਦੇ ਲਈ ਪੰਜਾਬ ਦੀ ਸਾਰੀ ਯੂਨੀਵਰਸਿਟੀਆਂ ਦਾ ਕੋਮੈਂਟ ਦਿੱਤਾ ਸੀ ਜਿਸ ਦਾ ਰਿਜ਼ਲਟ ਨਿਯੁਤ ਲਈ ਨੂੰ ਆਇਆ ਅਰੇ ਉਸ ਦੇ ਪਰਿਵਾਰ ਨੂੰ ਰਿਜ਼ਲਟ ਮਿਲਿਆ ਜਿਸ ਦੇ ਵਿੱਚ ਉਹਨਾਂ ਦੀ ਲੜਕੀ ਨੇ ਪੂਰੇ ਪੰਜਾਬ ਦੇ ਵਿੱਚ ਪੰਜਵਾਂ ਸਥਾਨ ਹਾਸਲ ਕਰਕੇ ਆਪਣਾ ਆਪਣੇ ਮਾਪੋ ਦਾ ਹੱਥ ਤੇ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ ਪਰਿਵਾਰ ਦੇ ਵਿੱਚ ਜਿਸ ਤੋਂ ਬਾਅਦ ਖੁਸ਼ੀ ਲਹਿਰ ਦੌੜ ਰਹੀ ਹੈ ਜੀ ਨਾਮ ਸਰ ਮੇਰਾ ਨਾਮ ਸੀਮਾ ਗਰਗੇ ਹੈ ਸਰ ਮੈਂ ਕੋਮਨ ਕਲਾ ਦੀ ਰਹਿਣ ਵਾਲੀ ਆ ਤੇ ਸਰ ਮੇਰੇ ਪਾਪਾ ਕੈਂਟੀਨ ਕਰਦੇ ਨੇ ਗਵਰਨਮੈਂਟ ਸਕੂਲ ਦੇ ਵਿੱਚ ਤੇ ਸਰ ਮੈਂ ਆਪਣੀ ਸਕੂਲਿੰਗ ਸੰਤਪਤੀ ਸਿੰਘ ਗਵਰਨਮੈਂਟ ਸਕੂਲ ਤੋਂ ਕੰਪਲੀਟ ਕੀਤੀ ਨਸਰੀ ਤੋਂ ਲੈ ਕੇ ਟੀਲ ਪਲੱਸ 2 ਮੈਂ ਸਾਰੀ ਸਕੂਲਿੰਗ ਸੰਤਪਤੀ ਸਿੰਘ ਗਵਰਨਮੈਂਟ ਸਕੂਲ ਚ ਕੰਪਲੀਟ ਕੀਤੀ ਹੈ ਤੇ ਸਰ ਮੈਨੂੰ ਮਤਲਬ ਸਾਡੇ ਘਰ ਦੀ ਇਕਨੋਮਿਕ ਫਾਈਨੈਂਸ਼ੀਅਲ ਕੰਡੀਸ਼ਨ ਇੰਨੀ ਚੰਗੀ ਨਹੀਂ ਹੈਗੀ ਤਾਂ ਮੈਨੂੰ ਸਰ ਨੇ ਚੇਅਰਮੈਨ ਸਰ ਨੇ ਪੂਰੀ ਸਪੋਰਟ ਪ੍ਰੋਵਾਈਡ ਕੀਤੀ ਹੈ ਤੇ ਅਨਸਰ ਮੈਂ ਪਲੱਸ 2 ਦੇ ਵਿੱਚੋਂ 98% ਸਕੋਰ ਕੀਤੇ ਡਿਸਟਿੰਕਸ਼ਨ ਹਾਸਿਲ ਕੀਤਾ ਪੰਜਾਬ ਚ ਦੈਨ ਇਸ ਇਸ ਤੋਂ ਬਾਅਦ ਸਰ ਮੈਂ ਲਾ ਲਾ ਕਾਲਜ ਬਾਬਾ ਫਰੀਦ ਲਾ ਕਾਲਜ ਫਰੀਦਕੋਟ ਦੇ ਵਿੱਚ ਐਡਮਿਸ਼ਨ ਲਈ ਤੇ ਸਰ ਉੱਥੇ ਮੈਂ ਆਪਣੀ ਡਿਗਰੀ ਕੰਪਲੀਟ ਕੀਤੀ ਹੈ ਇਸੇ ਈਅਰ ਤੇ ਉਹਦੇ ਚ ਸਰ ਮੈਂ ਡਿਸਟਿੰਕਸ਼ਨ ਦੇ ਨਾਲ ਕੰਪਲੀਟ ਕੀਤੀ ਹੈ ਡਿਗਰੀ ਉਹ ਘਟ ਘਟ ਕੈਸਟ ਦੇ ਗਿਆ ਸਰ ਇਸ ਤੋਂ ਬਾਅਦ ਮੈਂ ਐਲ ਐਲ ਐਮ ਲਈ ਜੀ ਐਨ ਡੀ ਯੂ ਚ ਅਪਲਾਈ ਕੀਤਾ ਤੇ ਉਹਦਾ ਐਂਟ੍ਰਾਂਸ ਦਿੱਤਾ ਹੈ ਉਹਦੇ ਚ ਮੈਂ 5th ਰੈਂਕ ਅਚੀਵ ਕੀਤਾ ਹੈ ਇਸ ਤੋਂ ਬਾਅਦ ਸਰ ਮੈਂ ਆਰ ਜੀ ਐਸ ਲਈ ਅਪੀਅਰ ਹੋਣਾ 27 ਜੁਲਾਈ ਨੂੰ ਤੇ ਸਰ ਮੈਨੂੰ ਪੂਰੀ ਮਤਲਬ ਹੋਪ ਐਂਟੀਸੀਪੇਸ਼ਨ ਹੈ ਕਿ ਮੈਂ ਇਸ ਪੇਪਰ ਨੂੰ ਵੀ ਕਲੀਅਰ ਕਰੂੰਗੀ ਜੱਜ ਬਣਨਾ ਮੇਰਾ ਸੁਪਨਾ ਹੈ ਹਾਂਜੀ ਸਰ ਮੇਰਾ ਸੁਪਨਾ ਜੱਜ ਬਣਨ ਦਾ ਹੈ ਤੇ ਲੋਕਾਂ ਨੂੰ ਜਸਟਿਸ ਪ੍ਰੋਵਾਈਡ ਕਰਨਾ ਹੈ ਜੱਜ ਬਣ ਕੇ ਤੇ ਸਰ ਇਹਦੇ ਮੇਰੇ ਪੂਰੇ ਸਫ਼ਰ ਦੇ ਵਿੱਚ ਚੇਅਰਮੈਨ ਸਰ ਨੇ ਮੈਨੂੰ ਬਹੁਤ ਹੈਲਪ ਕੀਤੀ ਹੈ ਜਿਵੇਂ ਸਰ ਉਹਨਾਂ ਨੇ ਮੈਨੂੰ ਆਰਜੀਐਸ ਦੇ ਲਈ ਪ੍ਰੀਪੇਅਰ ਕਰਨ ਲਈ ਮਤਲਬ ਹੋਸਟਲ ਪ੍ਰੋਵਾਈਡ ਕੀਤਾ ਤਾਂ ਕਿ ਮੈਂ ਉੱਥੇ ਰਹਿ ਕੇ ਚੰਗੇ ਦਾ ਰਾਹ ਪ੍ਰੀਪੇਅਰ ਕਰ ਸਕਾਂ ਇਗਜ਼ਾਮ ਲਈ ਮੇਰਾ ਨਾਮ ਸਰ ਜੀ ਮੇਰਾ ਨਾ ਡਾਕਟਰ ਸੌਰਨ ਪ੍ਰਕਾਸ਼ ਹੈ ਮੈਂ ਸੰਤ ਫਤੇ ਸਿੰਘ ਕਨਵੈਂਟ ਸਕੂਲ ਦਾ ਚੇਅਰਮੈਨ ਹਾਂ ਤੁਹਾਡੇ ਕੋਲੇ ਪਹਿਲੀ ਤੋਂ ਲੈ ਕੇ ਬਾਰੰਦੀ ਤੱਕ ਸੀਮਾ ਕਰਕੇ ਪੜ੍ਹਦੀ ਸੀ ਉਹਦੇ ਵਾਰਸ ਚੜ੍ਹਨਾ ਹੈ ਉਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਨਾ ਇਹ ਬੱਚੀ ਘੁਮਣਕਲਾਂ ਤੋਂ ਹੈ ਇਹ ਦੋ ਭੈਣਾਂ ਇੱਕ ਭਰਾ ਸਾਡੇ ਕੋਲੇ ਸਕੂਲ ਦੇ ਵਿੱਚ ਪੜ੍ਹਦੇ ਸੀ ਸ਼ੁਰੂ ਤੋਂ ਲੈ ਕੇ ਬੜੇ ਹੈ ਇਹ ਲੜਕੀ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਸਾਡੇ ਕੋਲੇ ਪੜ੍ਹੀ ਹੈ ਹਰ ਸਾਲ ਇਹ ਲੜਕੀ ਟੌਪਰ ਰਹੀ ਹੈ 10ਵੀਂ 'ਚ ਵੀ ਇਸ ਨੇ ਬੋਰਡ ਦੇ ਵਿੱਚੋਂ ਟੌਪ ਕੀਤਾ 12ਵੀਂ ਦੇ ਵਿੱਚ ਇਸ ਨੇ ਪੰਜਾਬ ਦੇ ਵਿੱਚੋਂ ਟੌਪ ਕੀਤਾ ਤਾਂ ਬੱਚੀ ਬੜੀ ਹੁਨਹਾਰ ਬੱਚੀ ਹੈ ਜਿਵੇਂ ਬੱਚੇ ਪੁੱਛਦੇ ਹੁੰਦੇ ਨੇ ਮੈਨੂੰ ਨੰਬਰ ਕਦੋਂ ਮਿਲਣੇ ਹੈ ਤਾਂ ਇਹ ਬੱਚੀ ਸਾਡੇ ਤੋਂ ਪੁੱਛਿਆ ਕਰਦੀ ਸੀ ਵੀ ਮੈਨੂੰ ਐਂ ਦੱਸੋ ਮੇਰੇ ਨੰਬਰ ਕਾਦੇ ਕੱਟੇ ਨੇ ਤਾਂ ਉੱਥੋਂ ਪਤਾ ਲੱਗਦਾ ਸੀ ਕਿ ਇਹ ਬੱਚੀ ਆਪਣੀ ਜ਼ਿੰਦਗੀ 'ਚ ਕੁਝ ਬਣਨ ਵਾਲੀ ਹੈ ਤਾਂ ਇਸ ਕਰਕੇ ਮੈਂ ਇਸ ਬੱਚੀ ਨੂੰ ਬੜੀ ਸਪੋਰਟ ਕੀਤੀ ਹਾਲਾਂਕਿ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਥੋੜ੍ਹਾ ਜਿਹਾ ਪੂਰਨ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਤਾਂ ਈਵਨ ਫੀਸਾ ਭਰਨ ਤੋਂ ਅਸਮਰਥ ਸੀ ਉਸ ਦੇ ਬਾਵਜੂਦ ਵੀ ਮੈਂ ਇਸ ਬੱਚੀ ਨੂੰ ਪੜ੍ਹਾਉਂਦਾ ਸੰਕਲਪ ਲਿਆ ਸੀ ਵੀ ਇਸ ਬੱਚੀ ਨੂੰ ਆਪਾਂ ਪੜਾਵਾਂਗੇ ਜਿਵੇਂ ਮਰਜ਼ੀ ਪੜਾਈਏ ਕਿਉਂਕਿ ਬੱਚੀ ਕੁਝ ਬਣਨ ਵਾਲੀ ਹੈ ਤਾਂ ਲਾਸਟ 5 ਇਅਰ ਦੀ ਮੈਂ ਇਸ ਬੱਚੀ ਨੂੰ ਫੀਸ ਵੀ ਮਾਫ ਕੀਤੀ ਸੀ ਟੋਟਲ ਫੀਸ ਸਕੂਲ ਵੱਲੋਂ ਅਸੀਂ ਸਸਤਾ ਵੱਲੋਂ ਮਾਫ ਕਰਤੀ ਸੀ ਤਾਂ ਬੱਚੀ ਨੇ ਆਪਣੇ ਮਾਪੇ ਦਾ ਨਾਂ ਵੀ ਰੋਸ਼ਨ ਕੀਤਾ ਤੇ ਸਕੂਲ ਦਾ ਨਾਂ ਵੀ ਰੋਸ਼ਨ ਕੀਤਾ ਔਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇੱਕ ਹੋਰ ਹੈ ਮੈਂ ਇਸ ਲੜਕੀ ਦੀ ਹਮੇਸ਼ਾ ਸਾਰੇ ਬੱਚਿਆਂ ਨੂੰ ਐਗਜ਼ੈਂਪਲ ਦਿਨਾ ਵੱਡੀ ਐਗਜ਼ੈਂਪਲ ਇਸ ਦੀ ਇਹ ਹੈ ਕਿ ਇਹ ਬੱਚੀ ਬਿਨਾਂ ਟਿਊਸ਼ਨ ਦੇ ਪੜ੍ਹੀ ਹੈ ਕਿਉਂਕਿ ਮਾਪੇ ਕੋਲ ਪੈਸੇ ਪਰਨ ਦੇ ਲਈ ਕੋਈ ਪੈਸੇ ਵੀ ਨਹੀਂ ਹੁੰਦੇ ਸੀ ਤੇ ਪੂਰ ਫੈਮਿਲੀ ਨੂੰ ਬਿਲੋਂਗ ਕਰਨ ਕਰਕੇ ਤੇ ਇਸ ਕਰਕੇ ਇਹ ਬੱਚੀ ਸ਼ੈਲਫ ਸਟੱਡੀ ਦੇ ਨਾਲ ਹਮੇਸ਼ਾ ਟੌਪ ਕਰ ਰਹੀ ਹੈ ਮੈਂ ਜਦੋਂ ਤੋਂ ਇਹ ਬੱਚੀ ਮੇਰੇ ਕੋਲ ਪੜ੍ਹੀ ਹੈ ਤੇ ਹੁਣ ਤੱਕ ਵੀ ਮੈਂ ਇਸ ਬੱਚੀ ਦੀਆਂ ਬਾਕੀ ਬੱਚਿਆਂ ਨੂੰ ਐਗਜ਼ੈਂਪਲਾ ਦਿਨਾ ਕਿ ਬੱਚੇ ਦੇਖੋ ਜਿਨੇ ਪੜ੍ਹਨਾ ਹੈ ਉਹ ਸਕੂਲ ਦੀ ਪੜ੍ਹਾਈ ਤੋਂ ਹੀ ਬਹੁਤ ਕੁਝ ਬਣ ਸਕਦਾ ਹੈ ਇਹ ਠੀਕ ਹੈ ਭਾਵੇਂ ਅੱਜ ਕੋਚਿੰਗ ਸੈਂਟਰ ਬੜੇ-ਬੜੇ ਸਭ ਕੁਝ ਚੱਲ ਗਿਆ ਪਰ ਇਹ ਜੇ ਬੱਚਾ ਖੁਦ ਮਿਹਨਤੀ ਹੈ ਹੌਣ ਹਾਰ ਹੈ ਤਾਂ ਉਹ ਬੱਚਾ ਕੁਝ ਵੀ ਕਰ ਸਕਦਾ ਆਪਣੀ ਮਿਹਨ ਦੇ ਨਾਲ ਜਦੋਂ ਇਸ ਨੇ ਇੱਥੋਂ ਪੰਜਾਬ ਟੌਪ ਕੀਤਾ ਉਸ ਤੋਂ ਬਾਅਦ ਵੀ ਅਸੀਂ ਇਹਨਾਂ ਨੂੰ ਸਪੋਰਟ ਕੀਤੀ ਇਸ ਬੱਚੀ ਨੂੰ ਫਿਰ ਬਾਬਾ ਫਰੀਦ ਲਾ ਕਾਲਜ ਦੇ ਵਿੱਚ ਫਰੀਦਕੋਟ ਦਾਖਲਾ ਦਵਾਇਆ ਗਿਆ ਉਹਨਾਂ ਤੋਂ ਵੀ ਬਾਈ ਰਿਕਵੈਸਟ ਇਹਨਾਂ ਦੀ ਫੀਸ ਮਾਫ ਕਰਾਈ ਗਈ 50% ਫੀਸ ਉਹਨਾਂ ਨੇ ਮਾਫ ਕੀਤੀ ਬਟ ਉਥੇ ਵੀ ਇਸ ਬੱਚੇ ਨੇ ਇੱਕ ਮਾਰਕਾ ਮਾਰਿਆ ਕਿ ਡਿਸਟਿੰਕਸ਼ਨ ਲੈ ਕੇ ਉਥੋਂ ਲਾ ਦੇ ਵਿੱਚੋਂ ਇਹ ਪਾਸ ਹੋਈ ਹੈ ਹੁਣ ਇਹ ਮੇਰੇ ਕੋਲ ਇੱਥੇ ਕੈਂਪਸ ਦੇ ਵਿੱਚ ਹੋਸਟਲ ਦੇ ਵਿੱਚ ਰਹਿ ਕੇ ਪੜ੍ਹ ਰਹੀ ਹੈ ਕਿਉਂਕਿ ਜੋ ਇਹਨਾਂ ਦਾ ਘਰ ਹੈ ਗੁਰਦੁਆਰਾ ਦੇ ਨਾਲ ਹੈ ਉਥੇ ਪੜ੍ਹਨ ਵਾਲਾ ਮਾਹੌਲ ਨਹੀਂ ਤਾਂ ਇਹਨਾਂ ਦੇ ਫਾਦਰ ਮੈਨੂੰ ਇੱਕ ਦਿਨ ਮਿਲੇ ਵੀ ਡਾਕਟਰ ਸਾਹਿਬ ਐ ਕਰਕੇ ਸਾਨੂੰ ਹੈਲਪ ਦੀ ਲੋੜ ਹੈ ਵੀ ਬੱਚੀ ਨੂੰ ਅਸੀਂ ਇੱਥੇ ਹੋਸਟਲ 'ਚ ਪੀਸਫੁਲੀ ਪੜਾਉਣਾ ਚਾਹੁੰਦੇ ਆ ਤਾਂ ਮੈਂ ਇਹਨਾਂ ਨੂੰ ਇਮੀਡੀਏਟ ਜੈਸਟ ਕੀਤੀ ਕਿ ਤੁਸੀਂ ਕੋਈ ਗੱਲ ਨਹੀਂ ਬੱਚੇ ਨੂੰ ਭੇਜੋ ਮੇਰੇ ਕੋਲ ਇੱਕ ਪਰਸਨਲ ਕੁਆਟਰ ਮੇਰਾ ਫ੍ਰੀ ਹੈ ਮੈਂ ਬੱਚੇ ਨੂੰ ਪੂਰਾ ਫੁੱਲੀ ਏਸੀ ਕੁਆਟਰ ਦਿੱਤਾ ਹੋਇਆ ਹੈ ਪੀਸਫੁਲੀ ਚਾਹ ਪਾਣੀ ਕਿਸੇ ਚੀਜ਼ ਦੀ ਜ਼ਰੂਰਤ ਹੈ ਉਹ ਵੀ ਪ੍ਰੋਵਾਈਡ ਕਰਦੇ ਆ ਹਾਲਾਂਕਿ ਇਸ ਦੇ ਮਾਪੇ ਰੋਟੀ ਖਾਣਾ ਘਰ ਤੋਂ ਲਿਆ ਕੇ ਬੱਚੇ ਨੂੰ ਦਿੰਦੇ ਨੇ ਬਟ ਅਸੀਂ ਆਪਣੀ ਤਰਫੋਂ ਹਰ ਤਰ੍ਹਾਂ ਦੀ ਸਪੋਰਟ ਇਹਨਾਂ ਨੂੰ ਆਫਰ ਕੀਤੀ ਹੋਈ ਹੈ ਵੀ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਤਾਂ ਇਹ ਬੱਚਾ ਪੜੇ ਇਹ ਇੱਥੇ ਰਹਿ ਕੇ ਆਪਣੀ ਤਿਆਰੀ ਕਰ ਰਿਹਾ ਪਿਛਲੇ ਕਾਫੀ ਸਮੇ ਤੋਂ ਲਾ ਕਰਕੇ ਆਉਣ ਤੋਂ ਬਾਅਦ ਹੁਣ ਪਿੱਛੇ ਜਈਏ ਨੇ ਹਫਤਾ ਤੱਕ ਪਹਿਲਾਂ ਐ ਐਲ ਐਮ ਦਾ ਇੱਕ ਐਗਜ਼ਾਮ ਦਿੱਤਾ ਜਿਸ ਦੇ ਵਿੱਚ ਇਸ ਨੇ ਪੂਰੇ ਮਤਲਬ ਕਿ ਜਿਨੇ ਬੱਚੇ ਉਸੇ ਬੀਅਰ ਹੋਏ ਉਸੋ ਪੰਜਵਾਂ ਰੈਂਕ ਪ੍ਰਾਪਤ ਕਰਕੇ ਨੇ ਸਕੂਲ ਅਤੇ ਮਾਪੇ ਦਾ ਨਾਮ ਉੱਚਾ ਕੀਤਾ ਹੁਣ ਆਉਣ ਵਾਲੇ ਸਮੇਂ 'ਚ 27 ਜੁਲਾਈ ਨੂੰ ਹੀ ਇਹ ਬੱਚਾ ਜੁਡੀਸ਼ਰੀ ਦਾ ਐਗਜ਼ਾਮ ਦੇਣ ਜਾ ਰਿਹਾ ਹੈ ਆ ਰਾਜਸਥਾਨ ਦਾ ਕਿਉਂਕਿ ਅਦਰ ਸ਼ੀਟਾਂ ਦੇ ਵਿੱਚ ਇਹ ਹੋ ਚੁੱਕਿਆ ਸੀ ਕਿ ਪ੍ਰੈਕਟਿਸ ਤੋਂ ਬਾਅਦ ਹੀ ਬੱਚਾ ਜੁਡੀਸ਼ਰੀ ਦਾ ਐਗਜ਼ਾਮ ਦੇ ਸਕਦਾ ਪਰ ਇੱਕ ਰਾਜਸਥਾਨ ਸਟੇਟ ਦੇ ਵਿੱਚ ਬੱਚੇ ਨੇ ਖੁਦ ਹੀ ਅਪਲਾਈ ਕੀਤਾ ਸੀ ਉੱਥੋਂ ਇਸ ਦਾ ਜਿਹੜਾ ਅ ਨੰਬਰ ਆ ਗਿਆ ਕਿ ਇਹ ਐਗਜ਼ਾਮ ਦੇ ਸਕਦਾ ਤੇ ਇਹ ਬੱਚਾ 27 ਤਰੀਕ ਨੂੰ ਐਗਜ਼ਾਮ ਦੇਣ ਜਾ ਰਿਹਾ ਸਾਨੂੰ ਪੂਰੀ ਉਮੀਦ ਹੈ ਕਿ ਬੱਚਾ ਜੋ ਇਸ ਨੇ ਸੁਪਨਾ ਲੱਤਾ ਹੈ ਸ਼ੁਰੂ ਤੋਂ ਹੀ ਜੱਜ ਬਣਨ ਦਾ ਇਹ ਜੱਜ ਬਣੇਗੀ ਬੱਚੀ 100% ਬਣੇਗੀ ਆਪਣੇ ਮਾਪੇ ਦਾ ਨਾਮ ਵੀ ਉੱਚਾ ਕਰੇਗੀ ਸਕੂਲ ਦਾ ਨਾਮ ਵੀ ਉੱਚਾ ਕਰੇਗੀ ਔਰ ਇਸ ਮਾਲਵੇ ਇਲਾਕੇ ਦਾ ਨਾਮ ਵੀ ਉੱਚਾ ਕਰੇਗੀ ਤਾਂ ਸਾਡੀਆਂ ਬੈਸਟ ਵਿਸ਼ੇਸ ਇਸ ਬੱਚੇ ਦੇ ਨਾਲ ਨੇ ਹਰ ਤਰੀਕੇ ਨਾਲ ਕੇ ਬੱਚਾ ਜੱਜ ਬਣੇ ਪਰਮਾਤਮਾ ਨੂੰ ਵੀ ਦੁਆ ਕਰਦੇ ਆ ਕਿ ਇਹੋ ਜਿਹੇ ਬੱਚੇ ਨੂੰ ਇੱਕ ਅਸ਼ੀਰਵਾਦ ਦੇਵੇ ਤਾਂ ਜੋ ਇਹ ਆਪਣੇ ਪਰਿਵਾਰ ਨੂੰ ਵਧੀਆ ਢੰਗ ਨਾਲ ਅੱਗੇ ਲੈ ਕੇ ਜਾ ਸਕੇ ਅੱਗੇ ਜੀ ਮੰਨ ਕਰਦੇ ਹਾਂ ਜੀ ਪੰਜਾਬ ਸਰਕਾਰ ਵੱਲੋਂ ਜਿਹੜਾ ਸਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਹੀ ਕਰਦੇ ਆ ਕਿ ਦੇਖੋ ਅਸੀਂ ਚਲੋ ਪ੍ਰਾਈਵੇਟ ਸੰਸਥਾ ਹੁੰਦੇ ਨਾ ਤੇ ਬੱਚੇ ਨੂੰ ਫ੍ਰੀ ਕਰਤਾ ਕੋਈ ਦਿੱਕਤ ਨਹੀਂ ਬਟ ਅਗਰ ਗਵਰਨਮੈਂਟ ਨੂੰ ਇਹੋ ਜੇ ਬੱਚਿਆਂ ਲਈ ਜ਼ਰੂਰ ਕੁਝ ਨਾ ਕੁਝ ਦੇਣਾ ਚਾਹੀਦਾ ਇਹ ਜਨਰਲ ਕੈਟਾਗਰੀ ਇੱਕ ਇਹੋ ਜਿਹਾ ਮਤਲਬ ਕਿ ਸਾਡੇ ਲਈ ਮਾੜਾ ਸ਼ਬਦ ਬਣ ਗਿਆ ਕਿ ਜਨਰਲ ਕੈਟਾਗਰੀ ਨੂੰ ਕਿਤੇ ਵੀ ਕਿਸੇ ਵੀ ਸਰਕਾਰ ਵੱਲੋਂ ਅਪਲਾਈਜ਼ ਹੀ ਨਹੀਂ ਕੀਤਾ ਜਾਂਦਾ ਹੁਣ ਇਸ ਦੀ ਬਾਬਾ ਫਰੀਦ ਦੇ ਵਿੱਚ ਅਸੀਂ ਐਡਮਿਸ਼ਨ ਕਰਾਈ ਬੜੀ ਮੁਸ਼ਕਲ ਨਾਲ ਜਿੰਨਾ ਕ ਡਿਸਕਾਊਂਟ ਦਵਾਇਆ ਦਵਾਇਆ ਬਾਕੀ ਸਾਰੇ ਲੋਕਾਂ ਨੇ ਨੇੜੇ ਦੇ ਜਿੰਨੇ ਵੀ ਕੋਈ ਜਾਣ ਪਛਾਣਦੇ ਸੀ ਸਾਰਿਆਂ ਨੇ ਆਪਣੇ ਵੱਲੋਂ ਇਹਨਾਂ ਨੂੰ ਸਪੋਰਟ ਕਰਕੇ ਸਾਰਿਆਂ ਨੇ ਰਲ ਮਿਲ ਕੇ ਪੜਾਇਆ ਕਿ ਇਹ ਬੱਚੀ ਚਲੋ ਪੜਨ ਵਾਲੀ ਹੈ ਹੁਣ ਹਾਰੇ ਇਹ ਬੱਚੀ ਜੱਜ ਬਣ ਸਕੇ ਤਾਂ ਸਰਕਾਰ ਨੂੰ ਹੀ ਚਾਹੀਦਾ ਕਿ ਘਟੋ ਘਟ ਟਾਪਰ ਬੱਚਿਆਂ ਨੂੰ ਦਾ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਪ੍ਰੋਵਾਈਡ ਕਰਨੀ ਚਾਹੀਦੀ ਹੈ ਔਰ ਸਟੇਟ ਅਵਾਰਡ ਦੇਣਾ ਚਾਹੀਦਾ ਹੁਣ ਬੰਦ ਹੈ ਸਟੇਟ ਵੱਲੋਂ ਭਗਵਾਨ ਸਿੰਘ ਮਾਨੀਆ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਜੇ ਬੱਚੇ ਨੂੰ ਆਪਣੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕਰਨ ਬਹੁਤ ਬਹੁਤ ਧੰਨਵਾਦ